ਸਮਾਣੇ ਤੋਂ ਦਿੜਬੇ ਜਾਣ ਵਾਲੀ ਜਿਹੜੀ ਸੜਕ ਹੈ ਉਸਕੀ ਹਾਲਤ ਇੰਨੀ ਮਾੜੀ ਹੈ ਕਿ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਖੜੇ ਹਾਂ ਕੰਗਰੋਲੀ ਪਿੰਡ ਦੇ ਵਿੱਚ। ਕੰਗਰੋਲੀ ਤੋਂ ਲੈ ਕੇ ਅੱਗੇ ਰਸਤਾ ਬਗਰੋਲ ਹੁੰਦਾ ਹੋਇਆ ਦਿੜਬੇ ਨੂੰ ਜੋੜਦੀ ਹੈ ਸੜਕ। ਸੰਗਰੂਰ ਜ਼ਿਲ੍ਹਾ ਔਰ ਪਟਿਆਲਾ ਜ਼ਿਲ੍ਹੇ ਦੋਨੋਂ ਜ਼ਿਲ੍ਹਿਆਂ ਨੂੰ ਇਹ ਸੜਕ ਜੋੜਦੀ ਹੈ, ਲੇਕਿਨ ਹਾਲਾਤ ਇੰਨੇ ਮਾੜੇ ਹੈ, ਸੜਕ ਤੇ ਟੋਏ ਪਏ ਹੈ, ਖੱਡੇ ਹੈ, ਪਾਣੀ ਖੜਾ ਹੈ ਔਰ ਲੋਕਾਂ ਦਾ ਲੰਘਣਾ ਮੁਸ਼ਕਿਲ ਹੋਇਆ ਹੈ। ਆਉਣ ਵਾਲੇ ਵਿਦਿਆਰਥੀ ਅਤੇ ਬਜ਼ੁਰਗਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਨਿਰਮਾਣ ਵਿਭਾਗ ਹੋਵੇ ਭਾਵੇਂ ਮੰਡੀ ਬੋਰਡ, ਕੀ ਕਹਿੰਦੇ ਅਧਿਕਾਰੀ, ਕੀ ਕਹਿੰਦੇ ਇੱਥੇ ਕੇ ਵਿਧਾਇਕ, ਇਹ ਆਉਣ ਵਾਲਾ ਸਮੇਂ ਦੱਸੇਗਾ। ਲੇਕਿਨ ਲੋਕਾਂ ਦੀ ਇੱਕੋ ਮੰਗ ਹੈ ਕਿ ਸੜਕ ਦਾ ਨਿਰਮਾਣ ਜਲਦੀ ਤੋਂ ਜਲਦੀ ਕੀਤਾ ਜਾਵੇ। ਬਰਸਾਤ ਦਾ ਮੌਸਮ ਵੀ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਇਸ ਇਲਾਕੇ ਦੇ ਲੋਕਾਂ ਨੂੰ ਕਰਨਾ ਪੈਣਾ ਹੈ। ਗੱਲਬਾਤ ਕਰਦੇ ਹਾਂ, ਇੱਥੇ ਸਰਪੰਚ ਸਾਹਿਬ ਖੜੇ ਸਾਬਕਾ ਗੁਰਚਰਨ ਸਿੰਘ ਜੀ, ਕਿਆ ਕਹੋਗੇ ਸੜਕ ਬਾਰੇ?
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਵੀ ਇਹ ਜਿਹੜੀ ਸੜਕ ਹੈ ਬਹੁਤ ਲੰਮਾ ਰਸਤਾ ਤੈਅ ਕਰਦੀ ਹੈ, ਸਮਾਣੇ ਤੋਂ ਚੱਲ ਕੇ ਵਾਇਆ ਕਕਰਾਲਾ ਹੋ ਕੇ ਦਿੜਬਾ, ਕਈ ਪਿੰਡਾਂ ਦੇ ਨਾਲ ਜੋੜ ਕੇ ਅੱਗੇ ਵੱਡੀ ਸੜਕ ਨੂੰ ਜੋੜ ਦਿੰਦੀ ਹੈ ਇਹ, ਪਾਤੜਾਂ ਮੂਣਕ ਨੂੰ, ਸੰਗਰੂਰ ਲਹਿਰੇ ਨੂੰ। ਸੋ ਇਹ ਅ, ਮੇਰਾ ਖਿਆਲ ਆ ਵੀ ਵੀਹ ਸੌ ਸੋਲਾਂ 'ਚ ਇਹ ਸੜਕ ਬਣੀ ਸੀ, ਅਕਾਲੀ ਸਰਕਾਰ ਸੀ ਜਦੋਂ। ਉਦੋਂ ਬਾਅਦ ਤਾਂ ਫਿਰ ਇਹ ਕਿਸੇ ਤੱਕ ਪੰਜ ਸਾਲ ਕਾਂਗਰਸ ਵੀ ਲਾ ਗਈ, ਹੁਣ ਇਹ ਆ ਵੀ ਆ ਗਏ, ਕਿਸੇ ਨੇ ਇਹਦਾ ਕੋਈ ਨਾਂ ਨਹੀਂ ਲਿਆ। ਸਾਡੀ ਤਾਂ ਇਹੀ ਬੇਨਤੀ ਹੈ ਵੀ ਬੜਾ ਸਾਨੂੰ
ਪਿੰਡ ਦੇ ਹੋਰ ਵੀ ਵਸਨੀਕ ਖੜੇ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੜਕ ਦੇ ਹਾਲਾਤ ਪਿੰਡ ਵਾਸੀ ਬਿਆਨ ਕਰ ਰਹੇ ਹੈ, ਕਿਸ ਤਰ੍ਹਾਂ ਕੇ ਹਾਲਾਤ हैं, ਸਰਕਾਰ ਤੋਂ ਮੰਗ ਕਰ ਰਹੇ ਹੈ ਵੀ ਸੜਕ ਨੂੰ ਜਲਦੀ ਇਸਕਾ ਨਿਰਮਾਣ ਕੀਤਾ ਜਾਵੇ।
ਅਸੀਂ ਤਾਂ ਮੰਗ ਕਰਦੇ ਹਾਂ ਵੀ ਜੀ ਇਹ ਬਣਨੀ ਚਾਹੀਦੀ ਹੈ ਜੀ।
ਹੂੰ
ਇਹ ਬਗਰੌਲ ਦੇ ਲੋਕ ਵੀ ਬਹੁਤ ਪਰੇਸ਼ਾਨ ਨੇ ਜੀ, ਸਾਰੇ ਹੀ ਪਰੇਸ਼ਾਨ ਨੇ ਜੀ। ਇੱਥੋਂ ਰਾਹਗੀਰ ਬਾਹਲੇ ਤੰਗ ਹੁੰਦੇ ਨੇ ਜੀ।
ਹੂੰ ਹੂੰ ਟੂ ਵੀਲਰ ਵਾਲਾ ਜ਼ਿਆਦਾ ਪਰੇਸ਼ਾਨ ਹੈ ਕਿਉਂਕਿ ਇਹ ਸੜਕ ਲੋਕ ਪਿੰਡਾਂ ਤੋਂ ਲਿੰਕ ਰੋਡ ਰਾਹੀਂ ਦਿੜਬੇ ਜਾਣਾ ਹੈ, ਸੰਗਰੂਰ ਜਾਣਾ ਹੈ ਜਾਂ ਉਪ- ਸੰਗਰੂਰ ਜ਼ਿਲ੍ਹੇ ਵਾਲੇ ਪਟਿਆਲੇ ਵਾਲਿਆਂ ਨੇ ਕਿੰਨੀ ਮੁਸ਼ਕਲ ਦਾ ਸਾਹਮਣਾ। ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਹਾਂ ਸੁਖ
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਸਰ। ਤਾਂ ਪਹਿਲਾਂ ਵੀ ਖਬਰ ਕਈ ਵਾਰ ਲੱਗ ਚੁੱਕੀ ਜੀ, ਫਾਈਨੈਂਸ ਮਿਨਿਸਟਰ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਤੁਹਾਡੀ ਸੜਕ ਪਾਸ ਹੋ ਚੁੱਕੀ। ਅਸੀਂ ਤਾਂ ਸਰਕਾਰ ਨੂੰ ਇਹੀ ਅ, ਉਹ ਰਿਕਵੈਸਟ ਹੈ ਸਰ, ਸਾਡਾ ਰਾਹ ਜਾਣਾ ਬਹੁਤ ਔਖਾ ਹੋ ਰਿਹਾ। ਇਹ ਜਿਹੜਾ ਮੇਨ ਰਸਤਾ ਸਰ, ਇਹ ਸੰਗਰੂਰ ਜ਼ਿਲ੍ਹੇ ਦੇ ਪਟਿਆਲੇ ਜ਼ਿਲ੍ਹੇ ਨੂੰ ਜਾਂਦਾ ਹੈ। ਇਹ ਬਹੁਤ ਲੰਮਾ ਗਾਹਾਂ ਲਹਿਰੇ ਤੱਕ ਜਾਂਦਾ ਤਕਰੀਬਨ। ਸਾਨੂੰ ਤਾਂ ਇਹੀ ਜੁੜਨ ਵਾਸਤੇ ਇਹੀ ਹੈ ਜੀ। ਬਹੁਤ ਨੁਕਸਾਨ ਵਾਲੀ ਗੱਲ ਹੈ। ਹੁਣ ਤੁਸੀਂ ਆਹ ਦੇਖੀ ਆ ਹਾਲ, ਬਹੁਤ ਮਾੜਾ ਹਾਲ ਹੈ।
ਸਿੰਘ ਹੈ ਜੀ।
ਅਮਰੀਕ ਸਿੰਘ, ਪਿੰਡ ਕਿਹੜਾ ਹੈ?
ਕੰਗਰੋਲੀ।
ਕੰਗਰੋਲੀ। ਕੀ ਹਾਲਾਤ ਹੈ ਇਹਦੇ?
ਹਾਲਾਤ ਬੁਰਾ ਹਾਲ ਹੋ ਰਿਹਾ ਜੀ। ਛੋਟੇ ਛੋਟੇ ਬੱਚੇ ਪੜ੍ਹਨ ਆਉਂਦੇ ਨੇ ਜੀ, ਉਹ ਵੀ ਡਿੱਗ ਪੈਂਦੇ ਨੇ, ਕਿਤਾਬਾਂ ਭਿੱਜ ਜਾਂਦੀਆਂ ਨੇ ਉਹਨਾਂ ਦੀਆਂ। ਬੁਰਾ ਹਾਲ ਹੋ ਰਿਹਾ ਸੜਕ ਦਾ। ਪਾਣੀ ਦੇਖ ਲਓ ਤੁਸੀਂ, ਦੇਖ ਹੀ ਲਿਆ।
ਸਕੂਲ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.